ਮੇਰਾ ਨਾਮ ਅਨੀਤਾ ਸੋਨੀਆ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ, ਕੀ ਮੈਟਰ ਕੀ ਹੈ?
ਇਹ ਮੈਟਰ ਇਦਾਂ ਜੇ ਮੇਰੇ ਤੇ ਨਾ ਕੋਈ ਮੁਕੱਦਮਾ ਚੱਲਿਆ ਸੀ ਤੇ ਉਹਦੇ ਵਿੱਚ ਮੈਂ ਸਾਰਾ ਕੁਝ ਕਬੂਲ ਵੀ ਕਰ ਲਿਆ ਸੀ ਆਪਣਾ ਸਾਰਾ ਕੁਝ, ਤੇ ਮੈਨੂੰ ਫੇਰ ਵੀ ਉਹਨਾਂ ਨੇ ਵੀ ਪਹਿਲੇ ਦਿਨ ਹੀ ਮੈਂ ਕਬੂਲ ਕਰ ਲਿਆ ਸੀ। 5 ਦਿਨ ਮੈਨੂੰ ਇਹਨਾਂ ਨੇ ਡਿਮਾਂਡ ਤੇ ਰੱਖ ਕੇ ਬਹੁਤ ਬੁਰੀ ਤਰ੍ਹਾਂ ਮੈਨੂੰ ਇਹਨਾਂ ਨੇ ਕੁੱਟਿਆ ਵਾ। ਪੰਜ ਪੰਜ ਬੰਦਿਆਂ ਨੇ ਮੈਨੂੰ ਕੁੱਟਿਆ ਵਾ ਤੇ ਇਸ ਕਰਕੇ ਮੇਰੇ ਬੱਚਿਆਂ ਨੂੰ ਇਨਸਾਫ ਦਿੱਤਾ। ਮੇਰੇ ਬੱਚੇ ਦਾ ਨਜਾਇਜ਼ ਵਿੱਚ ਉਹਨਾਂ ਨੇ ਨਾਂ ਪਾਤਾ ਹੈ। ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਹੈਗਾ। ਐਂਡ ਤੱਕ ਮੈਂ ਕਹਿੰਦੀ ਰਹੀ ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਹੈ, ਪਰ ਮੇਰੇ ਇਹਨਾਂ ਨੇ ਕਹਿਣਾ ਨਹੀਂ ਮੰਨਿਆ। 5 ਦਿਨ ਮੈਨੂੰ ਪੂਰਾ ਟੌਰਚਰ ਕੀਤਾ ਇਹਨਾਂ ਨੇ, ਬੰਦੇ ਮੈਨੂੰ ਕੁੱਟਦੇ ਰਹੇ ਆ। ਫਿਰ ਮੈਂ SHO ਦੇ ਸਾਹਮਣੇ ਪੇਸ਼ ਹੋਈ ਹਾਂ, ਸਰ ਮੇਰੇ ਕੋਲ ਨਹੀਂ ਹਿੰਮਤ ਹੈਗੀ, ਚਾਰ ਚਾਰ ਬੰਦੇ ਮੈਨੂੰ ਕੁੱਟਦੇ ਪਏ ਨੇ। ਤੇ ਫਿਰ ਸੁਨਿਆਰਾ ਮੈਂ ਇਹਨਾਂ ਦੇ ਸਾਹਮਣੇ ਖੜਾ ਕਰਤਾ ਸੀ, ਜਿਹਦੇ ਨੂੰ ਮੈਂ ਸਮਾਨ ਦਿੱਤਾ ਸੀ, ਤੇ ਉਹਦੇ ਮਗਰ ਪਾਵਰ ਬੜੀ ਸੀ, ਇਸ ਕਰਕੇ ਇਹਨਾਂ ਨੇ ਉਹਨੂੰ ਕੁਛ ਨਹੀਂ ਕਿਹਾ ਤੇ ਸਾਰਾ ਭਾਰ ਮੇਰੇ ਸਿਰ ਤੇ ਪਾਤਾ ਇਹਨਾਂ ਨੇ।
ਮਾਤਾ ਜੀ, ਕੁੱਟਦੇ ਕਿਉਂ ਸੀ ਤੁਹਾਨੂੰ?
ਮੈਨੂੰ ਕਹਿੰਦੇ ਸੀ ਤੂੰ ਦੱਸ ਸੋਨਾ ਕਿੱਥੇ ਰੱਖਿਆ, ਸੋਨਾ ਕਿੱਥੇ ਰੱਖਿਆ, ਦੱਸ ਤੂੰ ਕਿੱਥੇ ਰੱਖਿਆ ਸੋਨਾ। ਫਿਰ ਮੈਨੂੰ ਪੁਲਿਸ ਵਾਲੇ ਕਹਿੰਦੇ ਸੀ ਮੈਨੂੰ ਚੈਨੀ ਦੇ ਦੇ, ਮੈਨੂੰ ਮੁੰਦਰੀ ਦੇ ਦੇ, ਮੈਨੂੰ ਕੜਾ ਦੇ ਦੇ। ਇਦਾਂ ਮੈਨੂੰ ਟੌਰਚਰ ਕਰਦੇ ਸੀ ਬਹੁਤ ਜ਼ਿਆਦਾ। ਇਸ ਕਰਕੇ।
ਤੇ ਤੁਹਾਨੂੰ ਮਾਤਾ ਜੀ ਕੁੱਟਣ ਵਾਸਤੇ, ਤੁਸੀਂ ਆਪ ਖੁਦ ਲੇਡੀ ਹੋ ਤੇ ਤੁਹਾਨੂੰ ਬੰਦੇ ਕੁੱਟਦੇ ਆ?
ਹਾਂਜੀ ਵੀਰ, ਬੰਦੇ ਕੁੱਟਦੇ ਰਹੇ, ਜਨਾਨੀ ਨੇ ਮੈਨੂੰ ਹੱਥ ਨਹੀਂ ਲਾਇਆ, ਬੰਦੇ ਕੁੱਟਦੇ ਰਹੇ ਮੈਨੂੰ।
ਹਾਂ, ਤੇ ਕਿੱਦਾਂ ਦਾ ਟੌਰਚਰ ਕਰਦਾ ਰਿਹਾ?
ਟੌਰਚਰ ਮੈਨੂੰ ਕਦੀ ਪਹਿਲਾਂ ਮੇਰੇ ਮੂੰਹ ਦੇ ਨਾਲ ਕੱਪੜਾ ਪਾਇਆ, ਫਿਰ ਮੇਰੇ ਤੇ ਟੂਟੀ ਛੱਡੀ, ਫਿਰ ਮੈਨੂੰ ਪਿੱਛੇ ਮੇਰੀ ਬਾਹਾਂ ਬੰਨੀਆਂ, ਮੇਰੇ ਨਹੁੰ ਬੰਨੇ, ਮੇਰੇ ਪੈਰ ਬੰਨੇ, ਮੈਨੂੰ ਡੰਡਿਆਂ ਦੇ ਨਾਲ ਕੁੱਟਿਆ ਉਹਨਾਂ ਨੇ ਬਹੁਤ ਜ਼ਿਆਦਾ। ਮੈਂ ਮਤਲਬ ਤੁਰਨ ਦੇ ਹਾਲਾਤ ਵਿੱਚ ਨਹੀਂ ਸੀ ਮੈਂ ਹੈਗੀ।
ਅੱਛਾ ਜੀ।
ਮੈਨੂੰ ਕਿਹਾ ਤੁਸੀਂ ਜਨਾਨੀ ਕੁੱਟੇ, ਮੈਨੂੰ ਬੰਦੇ ਕਿਉਂ ਕੁੱਟਦੇ ਨੇ?
ਤੇ ਕਹਿੰਦੇ ਇਹ ਤੁਹਾਨੂੰ?
ਇਹ ਕਹਿੰਦੇ ਸੀ ਤੂੰ ਦੱਸ ਸੋਨਾ ਕਿੱਥੇ ਰੱਖਿਆ ਵਾ, ਸੋਨਾ ਕਿੱਥੇ ਰੱਖਿਆ? ਮੈਂ ਕਿਹਾ ਤੁਹਾਨੂੰ ਮੈਂ ਦੱਸ ਦਿੱਤਾ ਸੋਨਾ ਮੈਂ ਸੁਨਿਆਰੇ ਨੂੰ ਦਿੱਤਾ ਵਾ। ਤੇ ਉਹਦੇ ਕੋਲ ਮੈਂ, ਉਹਨੂੰ ਮੈਂ ਸੁਨਿਆਰੇ ਨੂੰ ਦਿੱਤਾ ਸੋਨਾ, ਸੁਨਿਆਰਾ ਮੈਂ ਉਹਨਾਂ ਦੇ ਅੱਖਾਂ ਸਾਹਮਣੇ ਵੀ ਖੜਾ ਕਰਤਾ। ਪਰ ਸੁਨਿਆਰੇ ਦੀ ਉਹਨਾਂ ਨੇ ਮੇਰੀ ਨਹੀਂ ਸੁਣੀ, ਸੁਨਿਆਰੇ ਦੀ ਸੁਣੀ। ਸੁਨਿਆਰੇ ਦੇ ਮੇਰੇ ਪ੍ਰਧਾਨ ਪ੍ਰਧੂਨ ਬਹੁਤ ਦੁਨੀਆ ਸੀ, ਮੇਰੇ ਮਗਰ ਕੋਈ ਨਹੀਂ ਸੀ ਹੈਗਾ। 5 ਦਿਨਾਂ ਬਾਅਦ ਮੇਰੇ ਘਰ ਦੇ ਜੀਆਂ ਨੂੰ ਮਿਲਾਇਆ ਵਾ ਇਹਨਾਂ ਨੇ। 5 ਦਿਨ ਮੈਨੂੰ ਇਹਨਾਂ ਮੇਰੇ ਬੱਚੇ ਦੇ ਮੱਥੇ ਨਹੀਂ ਲੱਗਣ ਦਿੱਤਾ।
ਤੇ ਕਦੋਂ ਪਰਚਾ ਹੋਇਆ ਸੀਗਾ, ਤੁਸੀਂ ਜੇਲੇ ਚਲ ਗਏ ਤੇ ਕਦੋਂ ਬਾਹਰ ਆਏ ਹੋ ਤੇ ਹੁਣ ਕੀ ਹੁੰਦਾ ਪਿਆ?
ਮੈਂ 3 ਤਰੀਕ ਨੂੰ ਅੰਦਰ ਗਈ ਜੇ ਤੇ 28 ਨੂੰ, 18 ਨੂੰ ਮੈਂ ਬਾਹਰ ਆਈ ਹਾਂ, ਮੇਰੀ ਜ਼ਮਾਨਤ ਹੋ ਗਈ ਸੀ। ਤੇ ਮੈਂ ਘਰੇ ਜਾਂਦੀ ਹਾਂ ਤੇ ਮੇਰੇ ਮਿੰਟ 'ਚ ਮੇਰੇ ਘਰੇ ਪੁਲਿਸ ਪਹੁੰਚ ਜਾਂਦੀ ਆ ਤੇ ਮੈਨੂੰ ਕਹਿੰਦੇ ਪਰ ਬੱਚੇ ਤੇਰੇ ਬੱਚਿਆਂ ਨੂੰ ਚੁੱਕਣਾ ਸੀ, ਆਪਣੇ ਬੱਚੇ ਪੇਸ਼ ਕਰਾ ਮੇਰੇ ਕੋਲ। ਬੱਚੇ ਦਾ ਕਸੂਰ ਹੀ, ਮੈਂ ਬੱਚੇ ਦਾ ਚਾਹੁੰਦੀ ਮੇਰੇ ਬੱਚਿਆਂ ਦਾ ਕੋਈ ਕਸੂਰ ਉਹਨਾਂ ਵਿੱਚ ਨਾ ਕੱਢਿਆ ਜਾਵੇ। ਮੈਂ ਆਪਣੀ ਗਲਤੀ ਕਬੂਲ ਕੀਤੀ, ਮੈਂ ਭੁਗਤਾਈ ਆਪਣੀ ਸਜ਼ਾ, ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਗਾ। ਬੱਚੇ ਮੇਰੇ ਨਜਾਇਜ਼ ਵਿੱਚ ਦਿੱਤਾ ਹੋਇਆ ਇਹਨਾਂ ਨੇ।
ਜਾਣਬੁੱਝ ਕੇ ਫਸਾ?
ਹਾਂਜੀ, ਜਾਣ ਬੁੱਝ ਕੇ ਮੇਰੇ ਬੱਚਿਆਂ ਦੇ ਨਾਂ ਵਿੱਚ ਲੈ ਲਏ, ਕੋਈ ਬੱਚੇ ਮੇਰੇ ਕੋਲ ਰਹਿੰਦੇ ਆ ਤਾਂ ਇਹਨਾਂ ਨੇ ਮੇਰੇ, ਮੈਂ ਬਹੁਤ ਧੱਕੇ ਖਾਣੀ ਪਈ, ਕਦੀ ਮੈਂ ਕਿਤੇ ਰਹਿ ਪਈ, ਕਦੀ ਕਿਤੇ। ਹੁਣ ਮੈਂ ਅੱਜ ਕੱਲ੍ਹ ਸ਼ਹੀਦਾਂ ਵਾਲੇ ਰਹਿੰਦੀ ਆ।
ਤੁਹਾਡੇ ਕਿੰਨੇ ਬੱਚੇ ਆ ਜੀ, ਕਿੰਨਾ ਤੰਗ ਕਰ ਰਹੇ?
ਮੇਰੇ ਬੱਚੇ ਹੈਗੇ ਮਨਦੀਪ ਤੇ ਮਹਿਕ।
ਹਾਂਜੀ, ਕਿੰਨੀ ਉਮਰ ਹੈ ਉਹਨਾਂ ਦੀ?
ਬੇਟੇ ਮੇਰੀ 20 ਸਾਲ ਉਮਰ ਹੈ ਤੇ ਕੁੜੀ ਮੇਰੀ ਦੀ 19 ਸਾਲ ਉਮਰ ਹੈ।
ਤੇ ਬੇਟਾ ਤੁਹਾਡਾ?
ਬੇਟਾ ਮੇਰਾ ਦਿਹਾੜੀ ਧੱਪਾ ਕਰਦਾ ਜੀ, ਬੇਟੀ ਮੇਰੀ ਘਰੇ ਰਹਿੰਦੀ ਜੀ।
ਅੱਛਾ।
ਜੀ ਬੱਚਿਆਂ ਨੂੰ ਨਜਾਇਜ਼ ਹੀ ਬੱਚੇ ਫੜਾਂਗੇ ਤੇ ਬੱਚਿਆਂ ਕੋਲ ਪੁੱਛਾਂਗੇ ਸੋਨਾ ਕਿੱਥੇ ਰੱਖਿਆ ਵਾ, ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ, ਬੱਚੇ ਮੇਰੇ ਨੂੰ ਨਹੀਂ ਪਤਾ।
ਤੇ ਜਦੋਂ ਤੁਹਾਨੂੰ ਪਹਿਲੇ ਦਿਨ ਫੜਿਆ ਸੀਗਾ, ਤੁਸੀਂ ਕਿਹਾ ਸੀਗਾ ਵੀ ਮੈਂ ਹੀ ਕੀਤਾ ਕੰਮ ਮੇਰੇ ਬੱਚਿਆਂ ਦਾ?
ਹਾਂਜੀ, ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ, ਬਿਆਨ ਮੈਂ ਐਂਡ ਤੱਕ ਦਿੰਦੀ, ਜਦੋਂ ਮੈਂ ਜੇਲੇ ਕੱਢ ਕੇ ਮੈਂ ਉਸ ਦਿਨ ਬਿਆਨ ਦਿੱਤਾ, ਭਾਈ ਮੇਰੇ ਬੱਚਿਆਂ ਦਾ ਖਹਿੜਾ ਛੱਡ ਦਿਓ। ਤੇ ਉੱਤੋਂ ਮੇਰੀ ਪੁਲਿਸ ਨੇ ਕਿਹਾ ਤੈਨੂੰ ਮੈਂ ਇੰਨਾ ਕੁ ਅੜਾ ਦੂੰਗਾ ਨਾ, ਤੈਨੂੰ ਜੇਲ੍ਹ ਵਿੱਚੋਂ ਤੂੰ ਬਾਹਰ ਨਹੀਂ ਆ ਸਕੇਂਗੀ।
ਮਤਲਬ ਕਾਰਨ ਕੀ ਸਮਝੀ ਕਿਹੜਾ ਬਾਰ-ਬਾਰ ਤੁਹਾਨੂੰ ਟੌਰਚਰ ਵੀ ਕੀਤਾ ਗਿਆ, ਬੰਦਿਆਂ ਵੱਲੋਂ ਕੀਤਾ ਗਿਆ, ਫਿਰ ਬਾਅਦ ਬੱਚਿਆਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਾਰਨ ਕੀ ਸਮਝੀ?
ਇਹ ਕਾਰਨ ਕਹਿੰਦੇ ਪਏ ਆ, ਸੋਨਾ ਕਹਿੰਦੇ ਹੋਰ ਦੇ ਸਾਨੂੰ ਜਿੱਥੋਂ ਹੈਗਾ ਵਾ, ਤੇ ਜਿੱਥੋਂ ਮਰਜ਼ੀ ਸਾਨੂੰ ਸੋਨਾ ਦੇ। ਤੇ ਮੇਰੇ ਕੋਲ ਜਿਹੜੀ ਚੀਜ਼ ਸੀ ਮੈਂ ਉਹਨਾਂ ਨੂੰ ਦੱਸਤਾ, ਮੇਰੇ ਕੋਲ ਆਹ ਕੁਛ ਮੇਰੇ ਕੋਲ, ਮੈਂ ਦੇਤਾ ਉਹਨਾਂ ਨੂੰ। ਤੇ ਮੈਂ ਸਰ ਮੈਂ ਜਿਹੜਾ ਮੇਰੇ ਕੋਲ ਸਮਾਨ ਸੀ ਮੈਂ ਸੁਨਿਆਰਾ ਫੜਾਤਾ ਸੀ ਉਹਨਾਂ ਨੂੰ। ਮੈਂ ਕਿਹਾ ਸੁਨਿਆਰੇ ਕੋਲ ਸਾਰਾ ਕੁਛ ਹੈ, ਤੁਹਾਨੂੰ ਸੁਨਿਆਰੇ ਕੋਲ ਮਿਲ ਜਾਣਾ ਵਾ। ਮੈਂ ਕਿਹਾ ਦੇਗਾ ਸੁਨਿਆਰਾ ਤੁਹਾਨੂੰ, ਇਹਨੂੰ ਹੱਥ ਪਲਾ ਮਾਰ, ਜਿੱਦਾਂ ਮੈਨੂੰ ਟੌਰਚਰ ਕਰਦੇ ਸੁਨਿਆਰੇ ਨੂੰ ਟੌਰਚਰ ਕਰੋ, ਤੁਹਾਨੂੰ ਸੁਨਿਆਰਾ ਸਮਾਨ ਦੇ ਦੇਗਾ, ਉਹਦੇ ਕੋਲ ਮਿਲ ਜਾਣਾ ਸੀ ਸਮਾਨ ਇਹਨਾਂ ਨੂੰ। ਇਹਨਾਂ ਨੂੰ ਸੁਨਿਆਰੇ ਨੂੰ ਕੁਛ ਨਹੀਂ ਸਰ ਕਿਹਾ। ਮੈਂ ਸੁਨਿਆਰਾ ਵੀ ਸਾਹਮਣੇ ਕਰ ਦਿੱਤਾ ਇਹਨਾਂ ਦੇ, ਪਰ ਇਹਨਾਂ ਨੇ ਸੁਨਿਆਰੇ ਨੂੰ ਕੁਛ ਨਹੀਂ ਕਿਹਾ। ਉਹਦੇ ਪ੍ਰਧਾਨਾਂ ਨੇ ਪੈਸਾ ਪੂਸਾ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਖਵਾਤਾ ਤੇ ਮੇਰੇ ਮਗਰ ਮਤਲਬ ਉਹਨੂੰ ਕੁਛ ਨਹੀਂ ਇਹਨਾਂ ਨੇ ਸੁਨਿਆਰੇ ਨੂੰ ਕੁਛ ਕਿਹਾ।
ਤੇ ਹੁਣ ਤੁਹਾਡੇ ਕੋਲ
ਮੇਰੇ ਕੋਲ ਕੁਛ ਨਹੀਂ ਮਿਲਿਆ ਉਹਨਾਂ ਨੂੰ। ਮੇਰੇ ਘਰ ਵੀ ਤਲਾਸ਼ੀ ਕੀਤੀ ਉਹਨਾਂ ਨੇ, ਮੇਰੇ ਕੋਲ ਕੁਛ ਨਹੀਂ ਮਿਲਿਆ।
ਤੇ ਹੁਣ
ਹੁਣ ਪ੍ਰਧਾਨਾਂ ਕੋਲ ਪਹੁੰਚੀ ਆ, ਮੈਨੂੰ ਪਤਾ ਲੱਗਾ ਸੀ ਤੇ ਪ੍ਰਧਾਨ ਹੈਲਪ ਕਰ ਦਿੰਦੇ ਨੇ। ਮੈਂ ਫਿਰ ਇਹਨਾਂ ਕੋਲ ਕਿਹਾ, ਭਾਜੀ ਮੇਰੇ ਬੱਚਿਆਂ ਨੂੰ ਨਜਾਇਜ਼ ਫਸਾਉਂਦੇ ਪਏ ਨੇ। ਫਿਰ ਇਹਨਾਂ ਦੇ ਕੇ ਇਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਕਰ ਸਕਦੇ ਪੁਲਿਸ ਵਾਲਿਆਂ ਨੇ ਇਨਸਾਫ ਮੇਰੇ ਨਾਲ ਕੀਤਾ ਹੀ ਨਹੀਂ, ਇਹ ਕਰ ਸਕਦੇ ਨੇ।
ਹੁਣ
ਮੰਗ ਕਰਦੀ ਹਾਂ ਵੀ ਮੇਰੇ ਬੱਚਿਆਂ ਵਿੱਚੋਂ ਨਾ ਕੱਢਿਆ ਜਾਵੇ। ਮੈਂ ਆਪਣੀ ਸਜ਼ਾ ਭੁਗਤਾਈ, ਮੈਂ ਤਰੀਕਾ ਭੁਗਤਣ ਡਈ, ਮੇਰੇ ਬੱਚਿਆਂ ਦੇ ਵਿੱਚ ਨਾ ਆਵੇ। ਮੈਂ ਕਹਿੰਨੀ ਹਾਂ ਜਿਹੜੀ ਸਜ਼ਾ ਮੈਂ ਕੀਤੀ ਭੁਗਤੀ ਆ, ਉਹ ਮੈਂ ਭੁਗਤ ਲਈ ਆ, ਤੇ ਮੇਰੇ ਬੱਚਿਆਂ ਨੂੰ ਨਜਾਇਜ਼ ਨਾ, ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ, ਉਹਨਾਂ ਦੇ ਵਿੱਚੋਂ ਉਹਨਾਂ ਨੂੰ ਵਿੱਚੋਂ ਮਤਲਬ ਨਾਂ ਲਿਆ ਜਾਵੇ ਉਹਨਾਂ ਦਾ। ਮੈਨੂੰ ਇਹਨਾਂ ਨੂੰ ਇਹ ਮੰਗ ਆ ਤੇ ਮੇਰੇ ਬੱਚਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਮੈਂ ਜੋ ਮੈਨੂੰ ਅਦਾਲਤ ਸਜ਼ਾ ਦੇਗੀ ਮੈਂ ਕਬੂਲ ਆ, ਮੈਨੂੰ ਗਲਤੀ ਹੋ ਗਈ, ਮੇਰੇ ਕੋਲ ਮੈਂ ਗਲਤੀ ਮੰਨੀ, ਮੇਰੇ ਕੋਲ ਗਲਤੀ ਹੋ ਗਈ ਆ, ਤੇ ਮੇਰੇ ਬੱਚਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਵਿੱਚ। ਬਾਕੀ ਜਦ ਸਜ਼ਾ ਦੇਗੀ ਮੈਂ ਭੁਗਤਣ ਨੂੰ ਤਿਆਰ ਆ। 50 ਸਾਲ ਉਮਰ ਹੈਗੀ ਜੀ। ਤੇ ਜਿਨ੍ਹਾਂ ਪੁਲਿਸ ਵਾਲਿਆਂ ਨੇ ਮੈਨੂੰ ਕੁੱਟਿਆ ਵਾ, ਉਹਨਾਂ ਨੂੰ ਮਤਲਬ ਸਜ਼ਾ ਦਿੱਤੀ ਜਾਵੇ ਤੇ ਜਨਾਨੀ ਨੂੰ ਟੌਰਚਰ ਕਰਨ ਦਾ, ਜਨਾਨੀ ਟੌਰਚਰ ਕਰੇ, ਬੰਦੇ ਟੌਰਚਰ ਨਾ ਕਰਨ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਸਾਡੇ ਕੋ ਸਾਡੀ ਮਾਤਾ ਜੀ ਅਨੀਤਾ ਸੋਨੀਆ ਜੀ ਪਹੁੰਚੇ ਆ ਔਰ ਇਹਨਾਂ ਨੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਨਾਲ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ ਹੈ, ਉਹ ਅੱਜ ਇਹਨਾਂ ਨੇ ਸਾਨੂੰ ਅੱਜ ਦੱਸਿਆ ਵਾ ਕਿ ਇਹਨਾਂ ਤੇ ਉੱਤੇ ਇੱਕ ਮੁਕੱਦਮਾ ਦਰਜ ਹੋਇਆ ਸੀ। ਉਸ ਮੁਕੱਦਮੇ ਨੂੰ ਲੈ ਕੇ ਇਹਨਾਂ ਤੇ ਇੱਕ ਮੁਕੱਦਮਾ ਦਰਜ ਹੋ ਕੇ ਜੇਲੇ ਵੀ ਚਲ ਗਏ ਔਰ ਮਾਨਯੋਗ ਅਦਾਲਤ ਨੇ ਜਿਹੜਾ ਵਾ ਇਹਨਾਂ ਨੂੰ ਜਿਹੜਾ ਅਦਾਲਤ ਵੱਲੋਂ ਇਹਨਾਂ ਨੂੰ ਰਿਹਾਈ ਮਿਲੀ ਆ ਔਰ ਇਹ ਵਾਪਸ ਆ ਕੇ ਆਪਣੇ ਪਰਿਵਾਰ ਦੇ ਵਿੱਚ ਜਦੋਂ ਆਏ ਆ ਔਰ ਇਹਨਾਂ ਦੇ ਘਰ ਲਗਾਤਾਰ ਪੁਲਿਸ ਪ੍ਰਸ਼ਾਸਨ ਜਿਹੜੀ ਆ ਲਗਾਤਾਰ ਛਾਪੇਮਾਰੀ ਕਰਦੀ ਪਈ ਆ ਕਿ ਇਹਨਾਂ ਦੇ ਜਿਹੜੇ ਬੱਚੇ ਆ ਦੋ, ਜਿਹੜੇ 19-20 ਸਾਲਾਂ ਦੇ ਆ, ਉਹਨਾਂ ਨੂੰ ਵੀ ਇਸ ਮਤਲਬ ਕਿ ਪਰਚੇ ਦੇ ਵਿੱਚ ਇਨਵੋਲਵ ਕਰਨਾ ਚਾਹੁੰਦੇ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਬੱਚਿਆਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਔਰ ਇਹਨਾਂ ਦੇ ਮੁਤਾਬਿਕ ਦੱਸਣ ਦੇ ਨਾਲ ਕਿ ਜਿਹੜਾ ਇਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਮਾਰ ਕਟਾਈ ਕੀਤੀ ਗਈ ਆ, ਤਿੰਨ ਦੇ 4-5 ਦਿਨ ਜਿਹੜੀ 3 ਡਿਗਰੀ ਦਿੱਤੀ ਗਈ ਇਹਨਾਂ ਨੂੰ, ਉਹ ਜਿਹੜਾ ਵਾ ਬੰਦਿਆਂ ਵੱਲੋਂ ਦਿੱਤੀ ਗਈ, ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਆ ਕਿ ਜਿਨ੍ਹਾਂ ਦੀ ਵੀ ਅੱਜ ਤੱਕ ਦੇਖੋ ਸਰਕਾਰਾਂ ਇਸ ਕਰਕੇ ਬਣਾਈ ਦੀਆਂ ਵਾ ਅੱਜ ਸਰਕਾਰਾਂ ਕਿ ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਹੋ ਸਕੇ। ਮਗਰ ਅੱਜ ਲਗਾਤਾਰ ਜੇ ਸਾਡੀਆਂ ਧੀਆਂ ਭੈਣਾਂ ਦਾ, ਇਹਦਾ ਮਤਲਬ ਕਿ ਦਲਿਤ ਪਰਿਵਾਰ ਦੀ ਲੇਡੀ ਸੀ, ਇਸ ਕਰਕੇ ਇਹਦਾ ਮਤਲਬ ਬੰਦਿਆਂ ਨੇ ਮਾਰ ਕਟਾਈਆਂ ਕੀਤੀਆਂ। ਉਸ ਟਾਈਮ ਦੇ ਵਿੱਚ ਜੈਂਟਸ ਲੇਡੀਜ਼ ਨੇ ਕਿਉਂ ਨਹੀਂ ਇਹਨਾਂ ਨੂੰ ਪੁੱਛ ਗਿੱਛ ਕੀਤੀ? ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਮੁਲਾਜ਼ਮਾਂ ਨੇ ਮਾਤਾ ਜੀ ਦੇ ਥਰਡ ਡਿਗਰੀ ਦੇ ਕੇ ਉਹਨਾਂ ਨੂੰ ਕਰੰਟ ਲਾਉਂਦੇ ਰਹੇ ਆ, ਕੁੱਟਮਾਰ ਕਰਦੇ ਰਹੇ ਆ, ਉਹਨਾਂ ਤੇ ਵੀ ਕਾਰਵਾਈ ਦੀ ਮੰਗ ਕਰਦੇ ਆ। ਅਗਰ ਜੇ ਇਸੇ ਤਰ੍ਹਾਂ ਹੀ ਥਾਣਿਆਂ ਦੇ ਵਿੱਚ ਧੀਆਂ ਭੈਣਾਂ ਦਾ ਸ਼ੋਸ਼ਣ ਹੁੰਦਾ ਰਿਹਾ ਤੇ ਫਿਰ ਸਰਕਾਰਾਂ ਜਿਹੜੀਆਂ ਵਾ, ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜਿਹੜੀ ਗੂੰਗੀ ਬੋਲੀ ਹੋ ਕੇ ਜਿਹੜੀ ਬੈਠੀ ਹੋਈ ਆ, ਨਾ ਜੋ ਕਿਸੇ ਧੀ ਦੇ ਦੁੱਖ ਦੇ ਸ਼ਾਮਲ ਹੋ ਰਹੀ ਤੇ ਨਾ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨਾ ਉਹਨਾਂ ਦੇ ਦੁੱਖ 'ਚ ਸ਼ਾਮਲ ਹੋ ਰਹੀ ਆ। ਔਰ ਇਹ ਬਾਬਾ ਸਾਹਿਬ ਅੰਬੇਡਕਰ ਦੀਆਂ ਜਿਹੜੀਆਂ ਫੋਟੋਆਂ ਇਹਨਾਂ ਨੇ ਲਾ ਕੇ ਅੱਜ ਉਹਨਾਂ ਦੇ ਨਾ ਉਹਨਾਂ ਨੇ ਹੀ ਸਾਨੂੰ ਅਧਿਕਾਰ ਦਿੱਤੇ, ਸਾਡੀਆਂ ਧੀਆਂ ਨੂੰ ਅਧਿਕਾਰ ਦਿੱਤੇ, ਅੱਜ ਉਹਨਾਂ ਧੀਆਂ ਦਾ ਹੀ ਉਹਨਾਂ ਥਾਣਿਆਂ ਦੇ ਵਿੱਚ ਸ਼ੋਸ਼ਣ ਹੋ ਰਿਹਾ ਵਾ। ਬੇਨਤੀ ਆ ਪੰਜਾਬ ਸਰਕਾਰ ਨੂੰ, ਡੀਜੀਪੀ ਸਾਹਿਬ ਨੂੰ ਕਿ ਇਹ ਤੇ ਕਾਰਵਾਈ ਕੀਤੀ ਜਾਵੇ ਔਰ ਇਸ ਭੈਣ ਦੀ ਜਿਹੜੀ ਆ, ਇਸ ਮਾਂ ਦੀ।
ਸਰ, ਕੋਈ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਦੇਖੋ ਜੀ, ਇਹਨਾਂ ਨੇ ਕੰਪਲੇਂਟਾਂ ਤੇ ਕੀਤੀਆਂ ਵਾ ਔਰ ਕੰਪਲੇਂਟ ਦਿੱਤੀ ਆ। ਅਸੀਂ ਚਾਹੁੰਦੇ ਆ ਕਿ ਜਿਹੜੀਆਂ ਕੰਪਲੇਂਟਾਂ ਦਿੱਤੀਆਂ ਉਹ ਬਣਦੀ ਇਹਨਾਂ ਦੀ ਕਾਰਵਾਈ ਉੱਤੇ ਕਰਕੇ ਤੇ ਜਿਹੜੇ ਮੁਲਾਜ਼ਮਾਂ ਨੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਇਹ ਜ਼ਰੂਰ ਮਿਲਿਆ ਜਾਏਗਾ, ਜ਼ਰੂਰ ਮਿਲਿਆ ਜਾਏਗਾ, ਅਫਸਰਾਂ ਦੀ ਨੋਟਿਸ 'ਚ ਰੱਖਿਆ ਜਾਏਗਾ। ਕਿਉਂ ਦੇਖੋ, ਜੇ ਥੱਲੇ ਨਹੀਂ ਸੁਣਵਾਈ ਹੁੰਦੀ ਤੇ ਫਿਰ ਬੰਦਾ ਤੇ ਉੱਪਰਲੇ ਅਫਸਰਾਂ ਨੂੰ ਮਿਲਦਾ ਹੀ ਆ, ਤੇ ਅਸੀਂ ਉੱਪਰਲੇ ਅਫਸਰਾਂ ਨੂੰ ਮਿਲ ਕੇ ਇਸ ਮਾਤਾ ਜੀ ਦੀ ਜਿਹੜੀ ਗੱਲ ਆ ਰੱਖਾਂਗੇ ਔਰ ਜਿਹੜੀ ਇਨਸਾਫ ਆ, ਸਾਨੂੰ ਵੀ ਪਤਾ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਇਨਸਾਫ ਮਿਲਿਆ ਤੇ ਠੀਕ ਹੈ, ਨਹੀਂ ਤੇ ਫਿਰ ਸੜਕਾਂ ਤੇ ਆ ਕੇ ਇਸ ਚੀਜ਼ ਦਾ ਰੋਸ ਕਰਾਂਗੇ ਤੇ ਫਿਰ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ। ਤੁਹਾਨੂੰ ਦੱਸਿਆ ਕਿ ਜਿਹੜੇ ਪੈਸੇ ਵਾਲੇ ਲੋਕ ਆ ਉਹਨਾਂ ਦੀ ਸੁਣਵਾਈ ਹੋ ਜਾਂਦੀ ਆ ਤੇ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੇ ਪਿੱਛੇ ਤੁਹਾਨੂੰ ਪਤਾ ਮਾਤਾ ਜੀ ਨੇ ਦੱਸ ਹੀ ਦਿੱਤਾ ਕਿ ਗਰੀਬ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ, ਤਗੜੇ ਦੀ ਬਾਂਹ ਫੜਨ ਵਾਲਾ ਹਰ ਕੋਈ ਹੈਗਾ ਵਾ। ਤੇ ਅੱਜ ਉਹੀ ਸੀਨ ਜਿਹੜਾ ਵਾ ਮਾਤਾ ਜੀ ਦੇ ਨਾਲ ਹੋਇਆ ਵਾ। ਅੱਜ ਇਸ ਗਰੀਬ ਪਰਿਵਾਰ ਦੀ ਲੇਡੀ ਹੀ ਹੈ ਜਿਸ ਕਰਕੇ ਨੇ ਇਹਨਾਂ ਦੇ ਨਾਲ ਟੌਰਚਰ ਕੀਤਾ ਗਿਆ। ਅਗਰ ਇਹੋ ਹੀ ਕਿਸੇ ਤਗੜੇ ਦੀ ਹੁੰਦੀ ਤੇ ਫਿਰ ਕਿਤੇ ਨਾ ਕਿਤੇ ਕੋਈ ਸਾਠ ਘਾਟ ਮਲੀ ਜਾਣੀ ਸੀ ਤੇ ਇਹਨੂੰ ਵੀ ਕੋਈ ਇਨਸਾਫ ਮਿਲ ਜਾਣਾ ਸੀ। ਤੇ ਜਥੇਬੰਦੀਆਂ ਵੱਲੋਂ ਸਾਡੇ ਕੋਲ ਮਾਤਾ ਜੀ ਆਏ ਆ ਔਰ ਅਸੀਂ ਇਹੋ ਚਾਹੁੰਦੇ ਆ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਇਨਸਾਫ ਦੇਵੇ ਔਰ ਇਹਨਾਂ ਦੇ ਜਿਹੜੇ ਬੱਚੇ ਆ ਉਹ ਜਿਹੜੇ ਨਜਾਇਜ਼ ਇਸ ਮੁਕੱਦਮੇ ਦੇ ਵਿੱਚ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਨਾ ਪਾਇਆ ਜਾਵੇ ਔਰ ਜਿਹੜੇ ਮੁਲਾਜ਼ਮਾਂ ਨੇ ਇਹਨਾਂ ਦੇ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ, ਜਿਹੜੀ ਮਾਰਕਟਾਈ ਕੀਤੀ ਆ, ਉਹਨਾਂ ਨੂੰ ਜਿਹੜਾ ਵਾ ਡਿਸਮਿਸ ਕੀਤਾ ਜਾਵੇ।
ਹਾਂਜੀ, ਸਾਰੇ ਦੇ ਵੀਰਾਂ ਨੂੰ ਪਹਿਲੇ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਸਾਡੇ ਅੱਜ ਭੈਣ ਜੀ ਆਏ ਨੇ ਤੇ ਆਪਣਾ ਦੇਖੋ, ਸਾਡੀਆਂ ਸੰਸਥਾਵਾਂ ਹਮੇਸ਼ਾ ਹੀ ਸਾਡੇ ਕੋਲ ਕੋਈ ਦੁਖੀ ਹੋ ਕੇ ਆਉਂਦਾ ਵਾ ਤੇ ਅਸੀਂ ਫਿਰ ਉਹਨਾਂ ਦਾ, ਜਿਹੜੇ ਦੁਖੀ ਹੋ ਕੇ ਆਉਂਦੇ, ਉਹਨਾਂ ਦਾ ਹੀ ਸਾਥ ਵੀ ਦਿੰਦੇ ਆ। ਤੇ ਅੱਜ ਸਾਡੀ ਭੈਣ ਆਈ ਆ ਸਾਡੇ ਕੋਲ, ਜਿਹੜਾ ਇਹ ਤੇ ਮੁਕੱਦਮਾ ਜਿਹੜਾ ਹੋਇਆ ਸੀ ਦਰਜ, ਉਹਦੀ ਉਹਨੇ ਸਜ਼ਾ ਵੀ ਭੁਗਤ ਲਈ, ਕਬੂਲ ਵੀ ਕਰ ਲਿਆ, ਸਭ ਕੁਝ ਕਰ ਲਿਆ, ਮਰੀ ਜ਼ਮਾਨਤ ਵੀ ਮਿਲ ਗਈ। ਮਰ ਲੇਕਿਨ ਹੁਣ ਉਹਨਾਂ ਨੇ ਪੁਲਿਸ ਵੱਲੋਂ ਉਹਨਾਂ ਦੇ ਬੱਚਿਆਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ? ਕਿਉਂਕਿ ਜਦੋਂ ਬੰਦੇ ਨੇ ਸਜ਼ਾ ਹੀ ਭੁਗਤ ਲਈ ਹੈ, ਸਭ ਕੁਝ ਕਰ ਲਿਆ ਵਾ, ਕਬੂਲ ਵੀ ਕਰ ਲਿਆ ਵਾ, ਫਿਰ ਨਜਾਇਜ਼ ਬੱਚਿਆਂ ਨੂੰ ਤੰਗ ਨਹੀਂ ਕਰਨਾ ਚਾਹੀਦਾ। ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹ ਜਿਹੜੀ ਮਾਨ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਰਕਾਰ ਇੱਕ ਐਸੀ ਸਰਕਾਰ ਬਣ ਗਈ ਆ ਵੀ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਬਿਲਕੁਲ ਖੁੱਲ੍ਹ ਦਿੱਤੀ ਆ ਵੀ ਤੁਸੀਂ ਜੋ ਮਰਜ਼ੀ ਕਰੋ। ਇਹਨੇ ਤੇ ਦੇਖੋ, ਇਹ ਸਾਡੀ ਭੈਣ ਨੂੰ ਇਹ ਚਾਰ ਚਾਰ ਮੁਲਾਜ਼ਮਾਂ ਨੇ ਕੁੱਟਿਆ, ਜਦ ਕਿ ਔਰਤ ਨੂੰ, ਜਿਹੜੀ ਔਰਤ ਨੂੰ ਔਰਤ ਹੀ ਹੱਥ ਲਾ ਸਕਦੀ ਆ। ਇਹਨਾਂ ਨੇ ਜਿਹੜੇ ਚਾਰ ਮੁਲਾਜ਼ਮ ਨੇ, ਉਹਨਾਂ ਨੇ ਇਹਨਾਂ ਨੂੰ ਕੁੱਟਿਆ, ਕਰੰਟ ਲਾਇਆ, ਉਹਨਾਂ ਦੇ ਇਹਦੇ ਨਹੁੰ ਖਿੱਚੇ ਗਏ। ਇਹ ਕਿੱਡੀ ਜਾਸਤੀ ਹੈ ਪੁਲਿਸ ਵਾਲੇ। ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਜਾਸਤੀ ਕੀਤੀ ਆ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਕਿਉਂਕਿ ਔਰਤ ਨੂੰ ਔਰਤ ਹੀ ਹੱਥ ਲਾ ਸਕਦੀ ਹੈ। ਇਹ ਜਿਹੜਾ ਨਜਾਇਜ਼ ਇਹਨਾਂ ਨੇ ਕੰਮ ਕੀਤਾ ਨਾ ਇਹ ਪੁਲਿਸ ਵਾਲਿਆਂ ਨੇ, ਤੇ ਇਹ ਬਹੁਤ ਬੜੀ ਮਾੜੀ ਘਟਨਾ ਹੈਗੀ ਆ। ਤੇ ਆਪਾਂ ਨੇ ਇਸ ਕਰਕੇ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਇਸ ਦੀ ਜਿਹੜਾ ਇਹਨਾਂ ਨੇ ਕੁੱਟਿਆ, ਉਹਦਾ ਅਸੀਂ ਜ਼ਬਰਦਸਤ ਵਿਰੋਧ ਕਰਦੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡੀ ਮਾਤਾ ਨੂੰ, ਇਹ ਭੈਣ ਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਫਿਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਉਹਦੇ ਵਿੱਚ ਜੋ ਵੀ ਨੁਕਸਾਨ ਹੋਵੇਗਾ, ਉਹਦਾ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਮਾਨ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗਾ। ਤੇ ਇੰਨਾ ਕੁਝ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਜਗਦੀਸ਼ ਕੁਮਾਰ ਜੱਗੂ ਜੀ ਨੇ, ਸੁਮੀਤ ਕਾਲੀ ਜੀ ਨੇ ਵਿਸਤਾਰ ਤੌਰ ਤੇ ਦੱਸਿਆ ਵਾ, ਪੰਜਾਬ ਸਰਕਾਰ ਜਿਹੜੀ ਸ਼ਾਹੂਕਾਰਾਂ ਦੀ ਸਰਕਾਰ ਆ, ਗਰੀਬਾਂ ਦੇ ਹਮੇਸ਼ਾ ਹੀ ਅਤਿਆਚਾਰ ਕੀਤੇ ਆ ਜਦੋਂ ਦੀ ਸਰਕਾਰ ਆਈ ਆ, ਖਾਸ ਕਰਕੇ ਦਲਿਤ ਭਾਈਚਾਰੇ ਨਾਲ। ਜਿੱਦਾਂ ਕਿ ਸਾਡੀ ਮਾਤਾ ਨਾਲ ਬੜਾ ਹੀ ਮੰਦਭਾਗੀ ਘਟਨਾ ਵਾ ਕਿ ਜਿਹੜੀ ਪ੍ਰਸ਼ਾਸਨ ਵੱਲੋਂ ਇਹਨਾਂ ਨਾਲ ਗੁੰਡਾਗਰਦੀ ਕੀਤੀ ਗਈ, ਉਹ ਵੀ ਲੇਡੀਜ਼ ਨੂੰ ਜੈਂਟਸ ਪ੍ਰਸ਼ਾਸਨ ਨੇ ਟੌਰਚਰ ਕੀਤਾ। ਤੇ ਮੈਂ ਬੇਨਤੀ ਕਰਦਾ ਵਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਸਪੈਂਡ ਕੀਤਾ ਜਾਵੇ। ਤੇ ਜਿਹੜਾ ਮਾਤਾ ਦੇ ਬੱਚਿਆਂ ਦਾ ਨਾਮ ਬਾਰ-ਬਾਰ ਇਨਵੋਲਵ ਕਰਨ ਦੇ ਆ, ਉਹ ਵੀ ਜਿਹੜਾ ਦੇਖ ਕੇ ਉਸ ਤੇ ਵਿਚਾਰ ਕਰਕੇ ਕਰਨ, ਕਿਉਂਕਿ ਮਾਤਾ ਆਪਣੀ ਕੀਤੀ ਦੀ ਸਜ਼ਾ ਭੁਗਤ ਚੁੱਕੀ ਆ, ਉਹ ਜੇਲ੍ਹ ਵੀ ਹੋ ਆਈ ਆ, ਉਹਨੇ ਜ਼ਮਾਨਤ ਵੀ ਕਰਾ ਲਈ ਆ, ਪਰ ਫਿਰ ਵੀ ਸ਼ਾਹੂਕਾਰਾਂ ਦੇ ਕਹਿਣ ਤੇ, ਅਮੀਰਾਂ ਦੇ ਕਹਿਣ ਤੇ ਮਾਤਾ ਨੂੰ ਟੌਰਚਰ ਕੀਤਾ ਜਾ ਰਿਹਾ, ਉਹਨਾਂ ਦੇ ਬੱਚਿਆਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਵਾ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦੇ ਜਿਹੜੀ ਵੀ ਦੋਸ਼ੀਆਂ ਦੇ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ, ਨਹੀਂ ਤਾਂ ਜਲਦ ਅਸੀਂ ਇੱਕ ਕੜਾ ਫੈਸਲਾ ਲੈ ਕੇ ਅਸੀਂ ਫਿਰ ਆਪਣਾ ਭੁੱਖ ਹੜਤਾਲ ਤੇ ਬਵਾਂਗੇ ਸਾਰੇ ਜਥੇਬੰਦੀਆਂ ਨੂੰ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਸਾਡੀਆਂ ਧੀਆਂ ਭੈਣਾਂ ਨਾਲ ਕੋਈ ਇੱਦਾਂ ਦੀ ਵਿਵਸਥਾ ਕਰੇ ਤੇ ਆਪਾਂ ਚੁੱਪ ਰਹੀਏ। ਜਦੋਂ ਵੀ ਕੋਈ ਪਰਿਵਾਰ ਆਉਂਦਾ ਵਾ, ਉਹਦੀ ਸਹਾਇਤਾ ਅਸੀਂ ਜ਼ਰੂਰ ਕਰਦੇ ਹਾਂ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।